ਮਤਲਬ ਵੀ ਬਰਫ਼ ਵੇਖੀ ਤੇ ਫਰਿੱਜਾਂ 'ਚ ਹੀ ਵੇਖੀ, ਇੱਥੇ ਪਹਿਲੀ ਵਾਰੀ ਵੇਖੀ ਆ ਪਹਾੜੀਆਂ ਤੇ। ਇਦਾਂ ਬੱਦਲ ਹੀ ਚੌਵੀ ਥੱਲੇ ਲੱਭਣ ਡੇ ਆ, ਚਾਰੇ ਪਾਸੇ ਬੱਦਲ ਹੀ ਬਸ।
ਆਉਣਾ ਛਿਆਨਵੇਂ ਕਰੋੜੀ ਚੜ ਕੇ ਲੈ ਜਾਣਾ ਲੰਡੀ ਬੁੱਚੀ ਫੜ ਕੇ ਏ ਕੋਕਰਿਆ ਹਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ vlog ਤੇ ਨਵੇਂ ਸਫ਼ਰ ਤੇ। ਤੇ ਇੱਧਰ ਵੇਖ ਲਓ, ਹਰਸ਼ ਪਹਿਲਾਂ ਲੁੱਕ ਗਿਆ ਸਵੇਰੇ ਸਵੇਰੇ। ਉਹ ਲੁੱਕ ਗਿਆ ਵਾ,
ਹਾਂਜੀ, ਸਵੇਰੇ ਸਵੇਰੇ ਬਾਂਹ ਭੰਨੀ ਗਈ ਉਹ।
ਬਾਂਹ ਭੰਨੀ ਗਈ ਆ ਕਿੱਦਾਂ?
ਧੱਕੇ ਬੜੇ ਮਾਰ ਤੇ ਸੁੱਟਦਾ ਇੱਕ ਅੱਧੇ ਨੇ।
ਤੇ ਇੱਧਰ ਚਾਹ ਦਾ ਲੰਗਰ ਲੱਗਾ ਆ। ਹਾਂਜੀ ਹਾਂਜੀ, ਆ ਚਾਹ ਦਾ ਲੰਗਰ, ਚਾਹ ਦਾ ਲੰਗਰ ਇੱਥੇ ਸਾਹਮਣੇ ਲੱਗਾ ਆ।
ਚਾਹ ਦੇ ਵਿੱਚ।
ਸਭ ਸੰਗਤਾਂ ਪੀਣ ਡੀਆਂ, ਕਿਉਂਕਿ ਅੱਜ ਆਪਾਂ ਸਾਰਿਆਂ ਜਾਣਾ ਆ hemkund Sahib. ਤੇ hemkund Sahib ਜਾਣਾ ਵਾ ਤਾਂ ਸਾਰੀ ਸੰਗਤਾਂ ਚਾਹ ਪੀਣ ਡੀਆਂ ਆ। ਤੇ ਮਿੱਤਰੋ, ਆਪਾਂ ਵੀ ਜਾਂਦੇ ਆ hemkund Sahib, ਹੁਣ ਅੱਧੇ ਘੰਟੇ ਤੱਕ ਤੁਰ ਪੈਂਦੇ ਆ। ਚੈਨਲ ਦੇ ਨਵੇਂ ਜੇ ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਚੱਲ ਚੱਲੀਏ ਹਰਸ਼ ਫਿਰ। ਕੀ ਹੋ ਗਿਆ ਵਾ, ਬੜੇ ਹੱਥ ਜੋੜ ਕੇ ਖਲੋਤਾ ਵਾ?
ਸੰਗਤੇ ਆ ਹੁਣ, ਵਾਹਿਗੁਰੂ ਵਾਹਿਗੁਰੂ ਕਰਨਾ।
ਉਹ ਜਾ ਕੇ ਆਪਾਂ ਵੀ ਚਾਹ ਛਕੀਏ ਤੇ ਅੱਧੇ ਘੰਟੇ ਤੱਕ ਤੁਰੀਏ।
ਚੱਲ ਲਿਆ ਫਿਰ, ਅਸੀਂ ਤਾਂ ਤੁਰ ਪੈਣਾ ਉਸਤਾਦ ਜੀ ਨੇ ਤੁਰਨਾ ਜੇ।
ਚਲੋ ਅੱਜ ਆਪਾਂ ਚੱਲਦੇ ਆਂ hemkund Sahib. ਫਾਈਨਲੀ ਵੀ ਮਿੱਤਰੋ ਆਪਣੇ ਨੂੰ ਵੀ ਚਾਹ ਮਿਲ ਗਈ ਆ। ਆਓ ਵੈਸੇ ਵੇਖ ਲਓ ਕਿੰਨੀ ਸੰਗਤ ਆ ਉੱਥੇ ਸਾਹਮਣੇ, ਪਰ ਚਾਹ ਆਪਣੇ ਨੂੰ ਮਿਲ ਗਈ ਆ। ਲੰਗਰ ਨਹੀਂ ਆਪਾਂ ਛਕਿਆ, ਲੰਗਰ ਕੋਈ ਨਹੀਂ ਵੇਖੀ ਜਾਊਗੀ, ਲੰਗਰ ਨਹੀਂ ਛਕਿਆ ਆਪਾਂ, ਕਿਉਂਕਿ ਟਾਈਮ ਨਾਲ ਫਿਰ ਜਾਣਾ ਪੈਣਾ, ਤਾਂ ਨਹੀਂ ਆਪਾਂ ਲੰਗਰ ਛਕਿਆ। ਚਲੋ ਹੁਣ ਚੱਲਦੇ ਹਾਂ ਆਪਾਂ, ਚਾਹ ਪੀ ਲਈ ਆ, ਹਰਸ਼ ਨੂੰ ਵੀ ਮਿਲ ਗਈ ਆ। ਦਿਨ ਤੇ ਚੜ ਗਿਆ ਆ ਤਾਂ ਬਹੁਤ ਸ਼ਾਨਦਾਰ ਇੱਥੋਂ ਵਿਊ ਲੱਗਣ ਡਿਆ ਵਾ। ਉਹ ਬੱਦਲ ਵੇਖੋ ਕਿੱਦਾਂ ਪਹਾੜ ਨੂੰ ਅੱਧਾ ਕਰਤਾ ਬੱਦਲ ਨੇ। ਤੇ ਬਸ ਹੁਣ ਆਪਾਂ ਸ਼ਾਇਦ ਐਨ ਵੀ ਜਾਵਾਂਗੇ, ਆਪਣੀ ਚੜ੍ਹਾਈ ਸ਼ਾਇਦ ਐਂ ਦੀ ਆ। ਓਏ ਮੇਰੇ ਹਿਸਾਬ ਨਾਲ ਤਰੇਲ ਚ ਆਉਣ ਡਈ ਆ, ਤਰੇਲ ਚ ਆਉਣ ਡਈ ਆ ਮੇਰੇ ਹਿਸਾਬ ਨਾਲ। ਤੇ ਰੇਨਕੋਟ ਆਪਾਂ ਲਿਆ ਨੀ ਆ, ਕੋਈ ਨਹੀਂ ਹੁਣ ਵੇਖਦੇ ਆ, ਰੇਨਕੋਟ ਇੱਥੋਂ ਖਰੀਦ ਲੈਂਦੇ ਆ।
ਹੋ ਅੰਦਰ ਵੜ ਕੇ ਆਉਣਾ ਛਿਆਨਵੇਂ ਕਰੋੜੀ ਚੜ ਕੇ ਲੈ ਜਾਣਾ ਲੰਡੀ ਬੁੱਚੀ ਫੜ ਕੇ ਏ ਕੋਕਰਿਆ ਹਾਲ।
ਸੋ ਫਾਈਨਲੀ ਮਿੱਤਰੋ ਆਪਣੀ yatra ਸ਼ੁਰੂ ਹੋ ਗਈ ਆ ਤੇ ਇੱਧਰ ਹਰਸ਼ ਅੱਗੇ ਜਾਣ ਡਿਆ ਆ। ਬਾਕੀ ਚਾਹ ਆਪਾਂ ਇਕੱਲੀ ਪੀਤੀ ਆ, ਲੰਗਰ ਛਕਿਆ ਨਹੀਂ ਆ। ਤੇ ਮਤਲਬ ਵੀ ਰੇਨਕੋਟ ਦਾ ਸਿਸਟਮ ਜਿਹਾ ਆਪਾਂ ਬਣਾਇਆ ਨਹੀਂ ਆ। ਚਲੋ ਵੇਖਦੇ ਆ, ਰੇਨਕੋਟ ਦਾ ਸਿਸਟਮ ਬਣਾਇਆ ਨਹੀਂ ਆ ਆਪਾਂ। ਕਾਫੀ ਸੰਗਤ ਉਹ ਅੱਗੇ ਜਾਣ ਡਈ ਆ ਤੇ ਆਪਾਂ ਵੀ ਨਾਲ ਨਾਲ ਹੌਲੀ ਰਲ ਜਾਣਾ ਵਾ। ਬਾਕੀ ਤੁਹਾਨੂੰ ਮੇਰੀ ਤੇ ਹਰਸ਼ ਦੀ ਸਪੀਡ ਦਾ ਪਤਾ ਹੀ ਆ, ਅਸੀਂ ਪਹਿਲੇ ਨੰਬਰ ਤੇ ਚੱਲ ਜਾਂਦੇ ਹੁੰਦੇ ਆ। ਉਹੀ ਕੰਮ ਅੱਜ ਫੇਰ ਆਪਾਂ ਕਰਨਾ ਵਾ। ਉਹ ਉੱਥੋਂ ਤੱਕ ਆਏ ਜਾਣਾ ਵਾ, ਮਤਲਬ ਵੀ ਜਾਣਾ ਤੇ ਕਾਫੀ ਆ, ਹਜੇ ਤੇ ਸ਼ੁਰੂਆਤ ਹੀ ਹੋਈ ਆ। ਤੇ ਪਿੱਛੋਂ ਫੋਨ ਜਿਹਾ ਆਇਆ ਵਾ, ਆਂਦੇ ਦੋ ਮਿੰਟ ਖਲੋ ਜਾਓ, ਉਹਨਾਂ ਦੀ ਵੇਟ ਕਰਨ ਡੇ। ਹਜੇ ਤੇ ਕਾਫ ਹਰਸ਼ ਹਜੇ ਤੇ ਮਾਸਾ ਵੀ ਨਹੀਂ ਗਏ ਤੇ ਸਾਹ ਕਿੱਦਾਂ ਚੜਨ ਡਿਆ ਵਾ।
ਆਹ ਸਾਹਮਣੇ ਵਾਟਰਫਾਲ ਵੇਖ ਲਓ ਤੁਸੀਂ ਪਹਿਲਾਂ, ਬਹੁਤਾ ਹੀ ਘੈਂਟ ਲੱਗਦਾ ਜਦੋਂ ਪਹਾੜਾਂ 'ਚ ਇੱਦਾਂ ਪਾਣੀ ਡਿੱਗਦਾ ਹੋਵੇ ਨਾ, ਨਜ਼ਾਰਾ ਜਿਹਾ ਬੜਾ ਆਉਂਦਾ। ਉੱਤੋਂ ਇਹਨਾਂ ਦਾ ਅੱਜ ਫੇਰ ਬੜਾ ਗੰਦ ਰਹਿਣਾ ਜੇ। ਉਹ ਪਿੱਛੇ ਬਹੁਤਾ ਗੰਦ ਸੀ ਤੇ ਹੁਣ ਫੇਰ ਬੜਾ ਰਹਿਣਾ ਜੇ। ਮੌਸਮ ਤਾਂ ਐਡਾ ਸ਼ਾਨਦਾਰ ਹੋ ਚੁੱਕਿਆ ਹੈ ਨਾ, ਪਰ ਆਪਾਂ ਰੇਨਕੋਟ ਨਹੀਂ ਲੈ ਕੇ ਆਏ। ਇਸੇ ਗੱਲ ਦਾ ਹੁਣ ਹਰਸ਼ ਉਹਨਾਂ ਨੂੰ ਮੈਂ ਡਿਆ ਵਾਂ ਉਦਣ ਉਦਣ ਇਹਨਾਂ ਨੂੰ ਮੈਂ ਕਿਹਾ ਲੈ ਲਈਏ, ਇਹ ਆਂਦੇ ਨਹੀਂ ਕੋਈ ਨਹੀਂ ਚੱਲ ਜਾਂਗੇ।
ਸਿਗਰਟ ਹੋਣ ਡਿਆ ਵਾ।
ਹੁਣ ਵੇਖੋ ਸਾਰੇ ਬੰਨੇ ਬੱਦਲ ਹੋ ਗਏ ਆ, ਸਾਰੇ ਬੰਨੇ ਧੁੰਦ ਜੀ ਪੈ ਗਈ ਆ, ਉਹ ਜਿਹੜੀ ਤਰੇਲ ਜੀ ਪੈਣ ਡਿਆ ਪਈ ਆ।
ਦੇਖੋ ਸੰਗਤ ਜੀ, ਸੰਗਤ ਜੀ, ਉਧਰ ਸੂਰਜ ਨਿਕਲਣ ਲੱਗਾ ਵਾ, ਧਿਆਨ ਨਾਲ ਵੇਖੋ।
ਸੂਰਜ ਨਿਕਲ ਗਿਆ ਤੇ ਫੇਰ ਤੇ ਬਾਬੇ ਨੇ ਧੰਨ ਧੰਨ ਕਰਾ ਦੇਣੀ ਆ। ਓਹੋ ਪਾਣੀ ਵੇਖ ਕਿੱਥੋਂ ਕਿੱਥੋਂ ਆਉਣ ਡਿਆ ਪਾਣੀ, ਇੱਕ ਆ ਵਾ, ਇੱਕ ਉਹ ਉੱਤੋਂ ਆਉਣ ਡਿਆ ਵਾ ਇੱਥੋਂ ਦੀ ਵਗਣ ਲਈ। ਲਓ ਬਈ ਕੁਦਰਤ ਦੇ ਨਜ਼ਾਰੇ ਵੇਖੋ ਇੱਥੋਂ ਬਹੁਤ ਹੀ ਸੋਹਣੇ ਆ। ਪੁਲ ਥਾਣੀ ਲੰਘ ਕੇ ਆਏ ਆ ਤੇ ਪਾਣੀ ਐ ਨੂੰ ਪਾਸ ਕਰਨ ਡਿਆ ਸਾਹਮਣੇ, ਬਹੁਤ ਹੀ ਸ਼ਾਨਦਾਰ। ਹਾਂਜੀ, ਵਾਟਰਫਾਲ ਦੇ ਲਾਗੇ ਪੂਰਾ ਪਹੁੰਚ ਗਏ ਆ ਤੇ ਜਿਉਂ ਜਿਉਂ ਉੱਤੇ ਜਾਈ ਜਾਣ ਡਿਆ ਤਿਉਂ ਤਿਉਂ ਮੀਂਹ ਤੇਜ਼ ਹੋਈ ਜਾਣ ਡਿਆ ਵਾ ਤੇ ਆਪਾਂ ਰੇਨਕੋਟ ਵੀ ਨਹੀਂ ਲਿਆਂਦਾ ਜੇ।
ਹੁਣੇ ਫੋਨ ਡਿੱਗ ਗਿਆ ਸੀ, ਹੁਣੇ ਫੋਨ ਡਿੱਗ ਗਿਆ ਸੀ,
ਚਲੋ ਫੋਨ ਡਿੱਗ ਗਿਆ ਸੀ, ਫੇਰ ਜਾ ਕੇ ਲਿਆਉਣਾ ਪਿਆ ਵਾ ਸਿਆਪਾ।
ਪੱਤਾ ਲੜ ਗਿਆ ਵਾ,
ਹੈਂ ਇਹ ਵੇਖ ਲਓ, ਅਸੀਂ ਹੋਰ ਉੱਤੇ ਆਏ ਆ ਤੇ ਇੱਥੇ ਨਾ ਹੋਰ ਤੇਜ਼ ਹੋ ਗਿਆ ਵਾ ਮੀਂਹ ਜਿਹਾ। ਹੈਂ ਹਰਸ਼, ਹੈਂ ਘਟਿਆ ਵਾ?
ਘਟ ਗਿਆ ਸਗੋਂ ਮਾੜਾ ਜਿਹਾ, ਮਾੜਾ ਜਿਹਾ ਘਟ ਗਿਆ।
ਮੈਨੂੰ ਤੇਜ਼ ਲੱਗਣ ਡਿਆ। ਇੱਧਰ ਚੈੱਕ ਕਰੋ, ਕੱਲ੍ਹ ਵਾਂਗੂ ਫੇਰ ਚਾਰ ਨੇਪਾਲੀ ਇੱਕ ਜਾਣੇ ਨੂੰ ਖੜਨ ਡੇ ਆ, ਪਰ ਇਹਦੇ ਪੈਸੇ ਬੜੇ ਹੁੰਦੇ। ਕਿੰਨੇ ਪੈਸੇ ਹੁੰਦੇ ਆ?
ਪੰਜ ਹਜ਼ਾਰ।
ਪੰਜ ਹਜ਼ਾਰ ਰੁਪਈਆ ਵਾ।
ਨਹੀਂ ਨਹੀਂ ਨਹੀਂ, ਪੰਜ ਹਜ਼ਾਰ ਤੇ ਉਹਦਾ ਲਿਆ ਸੀ, ਪੰਦਰਾਂ ਹਜ਼ਾਰ ਰੁਪਇਆ ਲਿਆ ਸੀ ਇਹਦਾ।
ਹਾਂ, ਅੱਛਾ ਪੰਦਰਾਂ ਹਜ਼ਾਰ ਆ
ਪੰਜ ਹਜ਼ਾਰ ਤੇ ਉਹਦਾ ਲਿਆ ਸੀ ਉਹਦਾ ਘੋੜੇ ਦਾ।
ਘੋੜੇ ਦਾ, ਪੰਜ ਹਜ਼ਾਰ ਆ ਇਹਦਾ, ਪੰਦਰਾਂ ਹਜ਼ਾਰ ਆਂਦੇ। ਉਹ ਸਾਹਮਣੇ ਬੱਦਲ ਇੱਦਾਂ ਥੱਲੇ ਆ ਗਏ ਆ ਨਾ ਵੀ ਲੱਗਦਾ ਠੰਡ ਇੰਨਾ ਚੰਗੀ ਕਰਦੇ। ਠੰਡ ਤਾਂ ਨਹੀਂ ਹੋਈ ਹਰਸ਼? ਠੰਡ ਲੱਗਣ ਡਈ ਆ?
ਮਸਾਂ ਨਹੀਂ ਗਰਮੀ ਲੱਗਣ ਦੀ।
ਬਹੁਤ ਗਰਮੀ ਲੱਗਣ ਡਈ ਆ ਹਨਾ, ਠੰਡ ਹੈ ਨਹੀਂ ਮਾਸਾ ਵੀ। ਚਲੋ ਉੱਤੇ ਜਾ ਕੇ ਇਸ਼ਨਾਨ ਕਰਦੇ, ਫਿਰ ਹਰਸ਼ ਨੂੰ ਵੇਖਿਓ ਠੰਡ ਲੱਗਦੀ ਕਿ ਨਹੀਂ। ਲਓ ਵੀ ਅੱਧਾ ਘੰਟਾ ਕੁ ਘੰਟਾ ਹੋ ਗਿਆ ਤੁਰਦਿਆਂ ਨੂੰ ਤੇ ਹਜੇ ਵੀ ਕਹਿੰਦੇ ਆ, ਹਜੇ ਵੀ ਆਂਦੇ ਆ ਵੀ ਤੁਹਾਡੇ ਕੋਲ ਹਜੇ ਛੇ ਕਿਲੋਮੀਟਰ ਪਿਆ ਵਾ। ਛੇ ਦੇ ਹਜੇ ਥੱਲੇ ਸੀ ਤੇ ਫੇਰ ਛੇ,
ਓਏ ਇੱਕ ਤੇ ਇਹ ਨਹੀਂ ਉਹ ਟਿਕਦੇ ਓਏ, ਕਰਕੇ ਟਿਕਦੇ ਅਗਲੇ ਕਹਿੰਦੇ ਲੈ ਮੇਰੇ ਹਿਸਾਬ ਨਾਲ ਇਹ ਉਤਾਂ ਸੱਠ ਫੁੱਟ ਲਾ ਜਾਣੀ ਕੀ ਬੰਦੇ
ਇਹ ਕੀ ਹਿਸਾਬ? ਇਹ ਨਹੀਂ ਉਹ ਟੇਕਦੇ। ਪਰੇ ਹੋ ਜਾ, ਮੈਂ ਸੋਟਾ ਘੁਮਾ ਕੇ ਮਾਰ ਦੇਣਾ ਵਾ।
ਆਪਾਂ।
ਫਾਈਨਲੀ ਮਿੱਤਰੋ ਗਲੇਸ਼ੀਅਰ ਲਾਗੇ ਪਹੁੰਚ ਚੁੱਕੇ ਆ। ਉਹ ਪ- ਬਰਫ਼ ਵਾਲੀਆਂ ਪਹਾੜੀਆਂ ਵੇਖਣ ਡੈ ਪਈਆਂ। ਹੁਣ ਹੌਲੀ ਚੱਲਦੇ ਉੱਤੇ, ਹੁਣ ਵੀ ਪੂਰਾ ਲਾਗੇ ਵੇਖਣ ਡਿਆ ਗਲੇਸ਼ੀਅਰ ਤੇ ਹੋਰ ਅੱਧੇ ਕੁ ਘੰਟੇ ਨੂੰ ਆਪਾਂ ਗਲੇਸ਼ੀਅਰ ਉੱਤੇ ਹੋਣਾ। ਤੇ ਆਹ ਘੋੜਿਆਂ ਦੇ ਨਾ ਬਹੁਤਾ ਹੀ ਗੰਦ ਪਾਇਆ,
ਨਾ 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 ਨਾ,
ਪਰੇ ਪਰੇ ਰੱਖਣ ਡੇ ਤੇ ਸਾਡੇ ਨਾਲ ਵੱਜਣ ਡੇ ਆ।
ਕੋਈ ਨੀ, ਕੋਈ ਨੀ।
ਇੰਨੀ ਕੁ ਉੱਤੇ ਆਪਾਂ ਆ ਚੁੱਕੇ ਆ ਨਾ, ਕਾਫੀ ਉੱਤੇ ਆ ਚੁੱਕੇ ਆ। ਉਹ ਥੱਲੇ ਵੇਖੋ, ਬਹੁਤ ਖਾਈ ਜੀ ਹੋ ਗਈ ਆ, ਐਡੀ ਉੱਤੇ ਆ ਗਏ ਆ ਆਪਾਂ। ਤੇ ਉਹ ਤੁਸੀਂ ਸਾਹਮਣੇ ਵੇਖੋ ਇੱਕ ਨਿਸ਼ਾਨ ਸਾਹਿਬ ਆ, ਉਹ ਉੱਥੋਂ ਲੱਭਣ ਡਿਆ ਪਿਆ ਸਾਨੂੰ, ਸ਼ਾਇਦ ਵੀਡੀਓ 'ਚ ਲੱਭ ਜਾਣ, ਨਹੀਂ ਲੱਭਣ ਡੇ ਵੀਡੀਓ 'ਚ। ਸਾਹ ਪਤਾ ਲੱਗਣ ਡਿਆ, ਆ ਵੇਖੋ ਨਿਸ਼ਾਨ ਸਾਹਿਬ ਪਤਾ ਲੱਗਣ ਡਿਆ। ਇੰਨੀ ਉੱਤੇ ਆਣ ਕੇ ਆਪਾਂ ਹੁਣ ਸਟੇ ਲਈ ਆ ਨਾ, ਮਤਲਬ ਵੀ ਇੱਥੇ ਤੇ ਹੁਣ ਬੱਦਲ ਹੀ ਚੌਵੀ ਥੱਲੇ ਲੱਭਣ ਡੇ ਆ, ਚਾਰੇ ਪਾਸੇ ਬੱਦਲ ਹੀ ਬਸ,
ਚੌਥੀ ਹੋਣਾ ਇੱਥੇ ਚਾਹ ਪੀਣ ਦੀ ਹੋਣੀ ਰਾਮਾ ਦਾ।
ਚਾਰੇ ਪਾਸੇ ਬੱਦਲ। ਉੱਤੇ ਤੇ ਐਵੇਂ ਲੱਗਣ ਡਿਆ ਵੀ ਹੁਣ ਬੱਦਲ ਖਤਮ ਹੋ ਜਾਣੇ ਆ, ਅਸੀਂ ਬੱਦਲਾਂ ਦੇ ਉੱਤੇ ਆ।
ਦੋ ਮਿੰਟ, ਦੋ ਮਿੰਟ ਲਿਖੇ, ਦੋ ਮਿੰਟ। ਮੁੱਖ ਨਹੀਂ ਫੋਨ ਜਾ ਕੱਢਣਾ।
ਆਪਾਂ ਆ ਗਏ ਆ ਗਲੇਸ਼ੀਅਰ ਲਾਗੇ, ਜਿੱਥੇ ਕਿ ਬਹੁਤ ਬਰਫ਼ ਪਈ ਆ ਇੱਥੇ। ਤੇ ਇਹਦੇ ਲਾਗੇ ਆਣ ਕੇ ਨਾ ਠੰਡ ਜਿਹੀ ਵੀ ਕਾਫੀ ਫੀਲ ਹੋਣ ਡੈ ਪਈ ਆ। ਤੇ ਇੱਧਰ ਵੇਖੋ, ਆ ਪਾਣੀ ਇੱਥੋਂ, ਆ ਪਾਣੀ ਇੱਥੋਂ ਜਾਣ ਡਿਆ, ਆਪਣੇ ਪੈਰਾਂ 'ਚ ਵੀ ਪਾਣੀ ਆ ਜਿਹੜਾ ਥੱਲੇ ਜਾਣ ਡਿਆ। ਆਹ ਵੇਖੋ, ਉਹ ਬਰਫ਼ ਆ ਮੇਰੀ, ਕਦੀ ਵੇਖੀ ਨਹੀਂ ਪਰ ਇਹ ਬਰਫ਼ ਆ। ਮਤਲਬ ਵੀ ਕਦੀ ਪਹਾੜਾਂ ਤੇ ਨਹੀਂ ਬਰਫ਼ ਵੇਖੀ, ਪਹਿਲੀ ਵਾਰੀ ਵੇਖੀ ਆ। ਇੱਧਰ ਦੇਖੋ ਕਿੱਡਾ ਸ਼ਾਨਦਾਰ ਨਜ਼ਾਰਾ ਬਣਿਆ ਹੈ। ਆਪਣੀ ਤਾਂ ਆਵਾਜ਼ ਹੀ ਨਿਕਲਦੀ, ਇੰਨਾ ਚੱਲ ਚੁੱਕੇ ਆ ਨਾ, ਆਵਾਜ਼ ਹੀ ਬੰਦ ਹੋ ਗਈ ਆਪਣੀ। ਇੱਧਰ ਵੇਖੋ ਆਹ ਬਰਫ਼ ਤੇ, ਮਤਲਬ ਵੀ ਬਰਫ਼ ਵੇਖੀ ਤੇ ਫਰਿੱਜਾਂ 'ਚ ਹੀ ਵੇਖੀ, ਇੱਥੇ ਪਹਿਲੀ ਵਾਰੀ ਵੇਖੀ ਆ ਪਹਾੜੀਆਂ ਤੇ ਇੱਦਾਂ।
ਉਹ ਵੀ ਵੀਡੀਓ ਬਣਾਉਂਦਾ ਨੱਪੀ ਆ
ਸਹੀ ਗੱਲ ਆ, ਬਹੁਤ ਠੰਡੀ ਬਰਫ਼ ਆ।
ਬੜੀ ਠੰਡੀ ਹੈ ਭਾਈ।
ਲੈ ਬਾਈ, ਹੁਣ ਤੇ ਬਰਫ਼ ਪੂਰੀ ਆਪਣੇ ਨਾਲ ਹੀ ਆ ਗਈ ਆ, ਬਹੁਤ ਹੀ ਨਾਲ ਹੀ ਆ ਗਈ ਆ। ਉਹ ਵੇਖੋ, ਇੱਕ ਪਰੌਂਠਾ ਕਰਾਇਆ ਇੱਥੇ, ਹੁਣ ਰੁਕੇ ਸੀ ਆਪਾਂ, ਥੋੜ੍ਹੀ ਸਟੇ ਲਈ ਸੀ ਕਿਉਂਕਿ ਕਾਫੀ ਹਜੇ ਦੂਰ ਜਾਣਾ ਵਾ, ਇੱਥੇ ਥੋੜ੍ਹੀ ਸਟੇ ਲਈ ਸੀ। ਤੇ ਉਹ ਭਾ ਦਾ ਪਰੌਂਠਾ ਜਿਹੜਾ ਨਾ, ਮਤਲਬ ਵੀ ਉਹ ਜਿਹੜਾ ਬਣਾਉਣ ਡਿਆ ਵਾ ਆਲੂ ਵਾਲਾ ਪਰਾਂਠਾ, ਇਹ ਤੇ ਆਪਣੇ ਮੈਂ ਤੈਨੂੰ ਦੱਸਾਂ, ਇਹ ਇਹ ਤੇ ਆਪਣੀ ਥਾਲੀ ਤੋਂ ਬਾਹਰ ਆਉਣਾ ਵਾ, ਐਡਾ ਵੱਡਾ ਪਰਾਂਠਾ ਵਾ।
ਭਾ ਦਾ ਪਰੌਂਠਾ। ਅੱਛਾ, ਉਧਰ ਉਧਰ ਵੇ ਮੈਗੀ ਬਣਦੀ ਸੱਤਰ ਰੁਪਏ ਦੀ ਇੱਕ ਮੈਗੀ। ਨਹੀਂ ਨਹੀਂ,
ਤੇ ਆਪਣੇ ਆਹ ਜਿਹੜੇ ਬਿਸਕੁਟ ਤੁਸੀਂ ਵੇਖਣ ਡੇ ਜੇ ਨਾ, ਇਹ ਪਿੰਡਾਂ ਨੂੰ ਦਸ ਰੁਪਏ ਦਾ ਮਿਲਣਾ ਵਾ, ਇੱਥੇ ਚਾਲੀ ਰੁਪਏ ਦਾ ਵਾ ਵੀਰ।
ਦਸ ਰੁਪਏ ਵਾਲਾ ਵਾ ਇਹ। ਇੱਧਰ ਕਿੱਧਰ ਘਰੇ ਵਾੜਤੇ ਹੀ।
ਆਹੋ, ਤੁਸੀਂ ਇਹ ਵੇ- ਵੇਖ ਸਕਦੇ ਜੇ ਕਿੱਡਾ ਵੱਡਾ ਪਰੌਂਠਾ ਆ। ਤੇ ਹਰਸ਼ ਕਿੱਦਾਂ ਦਾ ਲੱਗਾ ਜੀ?
ਬਹੁਤ ਸਵਾਦ ਆ ਜੀ।
ਬਹੁਤ ਸਵਾਦ ਆ।
ਆਹੋ।
ਚਲੋ ਛਕੀ ਆ ਫਿਰ। ਦੋ ਰਾਹ ਇੱਥੋਂ ਜਾਣ ਡੇ ਆ, ਇੱਕ ਆ ਪੌੜੀਆਂ ਦਾ ਵਾ, ਉਹ ਉੱਥੋਂ ਏਦਾਂ ਜਾਣਾ ਪੌੜੀਆਂ ਦਾ, ਤੇ ਇੱਕ ਆ ਸਿੰਪਲ ਜਿੱਦਾਂ ਚੜ੍ਹਾਈ ਜੀ ਵਾਲਾ, ਉਹ ਸਾਹਮਣੇ ਆਉਂਦੀ ਜਾ ਜਾਣਾ। ਮੈਂ ਇਰਾਦਾ ਕੀ ਕੀਤਾ ਜਾਏ ਹੁਣ, ਇਹ ਸਮਝ ਨਹੀਂ ਆਉਣ ਡਈ। ਇੱਥੇ ਬੈਠ ਕੇ ਇੱਥੇ ਬੈਠ ਕੇ ਇਹੀ ਸੋਚਣ ਡੇ, ਕੋਈ ਸਮਝ ਤੇ ਆਉਣ ਨਹੀਂ ਡਈ। ਇੱਧਰ ਦਾ ਬਾਕੀ ਵਿਊ ਤੁਸੀਂ ਚੈੱਕ ਕਰੋ, ਕਿੱਡਾ ਸ਼ਾਨਦਾਰ ਇੱਥੋਂ ਵਿਊ ਆਉਣ ਡਿਆ ਨਾ। ਹੁਣ ਵੀ ਐਉਂ ਲੱਗਣ ਡਿਆ ਜਿੱਦਾਂ ਨਾ ਪਾਠ ਦੀ ਆਵਾਜ਼ ਆਉਣ ਡਿਆ ਪਈ ਆ ਉੱਥੇ। ਸੁਖਮਨੀ ਸਾਹਿਬ ਦਾ ਜਿਹੜਾ ਪਾਠ ਹੁੰਦਾ ਆ, ਉਸਦੀ ਆਵਾਜ਼ ਸ਼ਾਇਦ ਥੋੜ੍ਹੀ ਥੋੜ੍ਹੀ ਆਉਣ ਡਈ ਆ, ਕਿਉਂਕਿ ਆਪਾਂ ਪਹੁੰਚ ਹੀ ਚੱਲੇ ਆ। ਆਹ ਵੇਖ ਲਓ, ਫਾਈਨਲੀ ਆਪਾਂ ਪਹੁੰਚ ਚੁੱਕੇ ਆ hemkund Sahib. ਤੇ ਆਹ ਤੇ ਆਪਾਂ ਬਸ ਮਾੜਾ ਜਿਹਾ ਨਾ ਸਟੇ ਜੀ ਇੱਥੇ ਲੈਣ ਡੇ ਆ। ਉਹ ਹਰਸ਼ਨ ਗਿਆ ਵਾ ਵਾਸ਼ਰੂਮ ਗਿਆ ਵਾ, ਤੇ ਬਾਅਦ 'ਚ ਫਿਰ ਉੱਤੇ ਚੱਲਦੇ ਆ। ਪਾਠ ਦੀ ਆਵਾਜ਼ ਆਉਣ ਡੈ ਪਈ ਆ। ਤੇ ਜਿਹੜੀਆਂ ਕਹਿੰਦੇ ਸੱਤ ਪਹਾੜੀਆਂ ਆਪਾਂ ਵੇਖਾਂਗੇ ਜਿੱਥੇ ਨਿਸ਼ਾਨ ਸਾਹਿਬ ਆ, ਉੱਥੇ ਇੱਕ ਗੱਲ ਆ ਵੀ ਧੁੰਦ ਪਈ ਆ ਚਾਰੇ ਬੰਨੇ, ਤਾਂ ਕੁਝ ਵੀ ਨਹੀਂ ਵੇਖਣਾ। ਇੱਕ ਵੇਖ ਲਿਆ ਆਪਾਂ ਨਿਸ਼ਾਨ ਸਾਹਿਬ ਜਿਹੜਾ ਦੱਸਤਾ ਆ, ਬਾਕੀ ਹੋਰ ਨਹੀਂ। ਮਿੱਤਰੋ, ਅਸੀਂ ਪਹੁੰਚ ਚੁੱਕੇ ਆ hemkund Sahib ਤੇ ਆਹ ਦਰਬਾਰ ਆ, ਆਹ ਉਧਰ ਦਰਬਾਰ ਆ ਤੇ ਆਹ ਲੰਗਰ ਵਾਲਾ ਮੇਰੇ ਹਿਸਾਬ ਨਾਲ।
ਪਹਿਲਾਂ ਹੁਣ ਇਸ਼ਨਾਨ ਕਰੀਏ ਜਾ ਕੇ।
ਪਹਿਲਾਂ ਇਸ਼ਨਾਨ, ਬਾਅਦ ਵਿੱਚ ਚੱਲਦੇ ਹਾਂ ਆਪਾਂ ਮੱਥਾ ਟੇਕਣ ਤੇ ਫਿਰ ਉੱਥੇ ਬਹਿੰਦੇ ਹਾਂ ਅੱਧਾ ਘੰਟਾ ਜਾਂ ਥੋੜ੍ਹਾ ਹੋਰ ਟਾਈਮ, ਫਿਰ ਵੇਖਦੇ ਹਾਂ ਹੋਰ ਕੀ ਕਰਨਾ ਆਪਾਂ।
ਹਾਂ, ਪਹਿਲਾਂ ਇਸ਼ਨਾਨ ਕਰਕੇ ਮੈਂ
ਇੰਨੀ ਕੁ ਜ਼ਿਆਦਾ ਮਿੱਤਰੋ ਖੁਸ਼ੀ ਹੋਣ ਡਈ ਨਾ ਇੱਥੇ ਪਹੁੰਚ ਕੇ, ਇੰਨੀ ਕੁ ਜ਼ਿਆਦਾ ਆ। ਬਸ ਨਾ ਧੁੰਦ ਆ ਥੋੜ੍ਹੀ ਜਿਹੀ, ਤਾਂ ਆਪਣੇ ਨੂੰ ਉਹੋ ਜਿਹਾ ਕਲੀਅਰ ਨਹੀਂ ਵਿਖਣ ਡਿਆ ਲਾਗੇ ਛਾਗੇ ਪਹਾੜੀਆਂ ਵੀ। ਉੱਦਾਂ ਬਹੁਤ ਹੀ ਵਧੀਆ ਇੱਥੇ ਆਣ ਕੇ ਲੱਗਣ ਡਿਆ ਜੇ, ਬਹੁਤ ਖੁਸ਼ੀ ਜਿਹੀ ਹੋਣ ਡਈ ਮਨ ਨੂੰ, ਕਿਉਂਕਿ ਇੰਨੀ ਮਿਹਨਤ ਤੋਂ ਬਾਅਦ ਪਹੁੰਚੀ ਹੈ ਤੇ ਖੁਸ਼ੀ ਤੇ ਹੁੰਦੀ ਆ।
ਅੱਧਾ ਘੰਟਾ ਰੁਕਣ ਦਿੰਦੇ ਬਸ, ਅੱਧਾ ਘੰਟਾ।
ਤੇ ਚਲੋ ਚੱਲਦੇ ਆ ਹੁਣ ਸਰੋਵਰ ਵਾਲੀ ਸਾਈਡ, ਇਸ਼ਨਾਨ ਕਰਦੇ ਆ ਤੇ ਫਿਰ ਬਾਕੀ ਦਾ vlog ਆਪਾਂ ਵਿਖਾਉਂਦੇ ਆ। ਹੁਣ ਉਹ ਜਗ੍ਹਾ ਤੇ ਆ ਗਏ ਆ ਜਿਹੜੀ ਕਿ ਟੀਵੀ ਚੋਂ ਮੇਨ ਵਿਖਾਉਂਦੇ ਹੁੰਦੇ ਆ। ਇੱਥੇ ਸਰੋਵਰ ਆ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਪਹਿਲਾਂ ਇਸ਼ਨਾਨ ਆਪਾਂ ਵੀ ਕਰੀਏ, ਆਪਣੇ ਬੰਦੇ ਇੱਥੇ ਇਸ਼ਨਾਨ ਕਰਨ ਲੱਗੇ ਆ ਤੇ ਪਹਿਲਾਂ ਆਪਾਂ ਇਸ਼ਨਾਨ ਕਰੀਏ, ਫਿਰ ਆਪਾਂ ਅੰਦਰ ਦਰਸ਼ਨ ਮੇਲੇ ਕਰਾਉਂਦੇ ਆ ਤੁਹਾਨੂੰ। ਆਪਾਂ ਜੋੜੇ ਜਮ੍ਹਾਂ ਕਰਾਏ ਆ ਉੱਥੇ ਤੇ ਹੁਣ ਚਲੋ ਕਰਦੇ ਆ ਇੱਥੇ ਇਸ਼ਨਾਨ, ਫਿਰ ਚੱਲਦੇ ਆ ਆਪਾਂ ਅੰਦਰ। ਬਹੁਤ ਹੀ ਵਧੀਆ ਵੈਸੇ ਇੱਥੇ ਆਣ ਕੇ ਨਾ ਫੀਲ ਹੋ ਰਿਹਾ ਆ, ਪਰ ਸਾਡੀ ਵਾਰੀ ਨਾ ਧੁੰਦ ਬਹੁਤ ਪੜੀ, ਬਹੁਤ ਜ਼ਿਆਦਾ ਧੁੰਦ ਪਈ ਸਾਡੀ ਵਾਰੀ। ਮੈਂ ਵੀ ਇਸ਼ਨਾਨ ਕਰ ਲਿਆ ਆ ਤੇ ਹਰਸ਼ ਨੇ ਵੀ ਇਸ਼ਨਾਨ, ਸਾਰਿਆਂ ਨੇ ਕਰ ਲਿਆ ਆ। ਤੇ ਚਲੋ ਹੁਣ ਉਹ ਉੱਧਰ ਚੱਲਦੇ ਆ, ਉਹ ਉੱਥੇ ਨਾ live ਵਾਲਾ ਕੈਮਰਾ ਲੱਗਾ ਆ, ਚਲੋ ਜਾ ਕੇ ਵੇਖ ਕੇ ਆਉਂਦੇ। ਹਾਂਜੀ ਮਿੱਤਰੋ, ਇੱਥੇ ਆਪਾਂ ਪਹੁੰਚੇ ਸੀ ਤੇ ਇਸ਼ਨਾਨ ਆਪਾਂ ਸਾਰਿਆਂ ਨੇ ਕਰ ਲਿਆ ਵਾ। ਤੇ ਹੁਣ ਉਹ ਹਰਸ਼ ਕਹਿਣ ਡਿਆ ਆ ਵੀ ਇੱਥੇ live ਮਤਲਬ ਵੀ ਚੱਲਣ ਡਿਆ ਸੀ, ਤੇ ਉਹ ਆਂਦਾ ਵੀਰ ਆਂਦਾ ਵੀ live ਨਹੀਂ ਆ ਚੱਲਣ ਡਿਆ। ਵੈਸੇ ਮੇਰੇ ਹਿਸਾਬ ਨਾਲ live ਚੱਲਣ ਡਿਆ ਵਾ, ਜਾਣ ਕੇ ਕਹਿਣ ਡਿਆ ਵੀ ਆਪਾਂ ਵਿੱਚ ਨਾ ਆ ਜਾਈਏ, ਹਨਾ।
ਮਲਖੇ ਨੇ ਮਾਰੀਆਂ ਦੋ। ਆਹੋ ਆਹੋ।
ਤੇ ਆ ਜਾਓ ਆਪਾਂ ਪੰਜ ਇਸ਼ਨਾਨਾਂ ਕਰਦੇ ਆ ਇੱਥੋਂ, ਕਿਉਂਕਿ ਇਸ਼ਨਾਨ ਤੇ ਕਰ ਲਿਆ ਵਾ, ਪੰਜ ਇਸ਼ਨਾਨਾਂ ਮੇਰੇ ਲਈ ਬਹੁਤ ਜ਼ਰੂਰੀ ਆ। ਮੈਂ ਜ਼ਿਆਦਾ ਮੈਂ ਜ਼ਿਆਦਾ ਨਹੀਂ ਨਾ ਉੱਥੇ ਹੋ ਸਕਿਆ, ਕਿਉਂਕਿ ਇਹ ਪਾਣੀ ਜੋ ਜਲ ਸੀ ਨਾ ਬਹੁਤ ਹੀ ਠੰਡਾ ਸੀ।
ਕਿਉਂਕਿ ਤੂੰ ਦੋ ਹੀ ਲਾ ਕੇ ਆਇਆ ਵਾ।
ਹਾਂਜੀ ਵੀ ਚਲੋ ਹੁਣ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ ਤੇ ਚਲੋ ਚੱਲਦੇ ਹਾਂ ਜੀ।
ਮੈਂ ਤੱਕੀ ਤੋ ਸ਼ਰਣਾਈ ਜੀਉ, ਮੈਂ ਆਸਾ ਰਖੀ ਚਿਤ ਮਹਿ। ਆਪਾਂ ਆਏ ਆ ਇੱਥੇ ਗੁਰਦੁਆਰਾ ਸਾਹਿਬ ਦੇ ਨਾ ਲਾਗੇ, ਇੱਥੇ ਮੰਦਿਰ ਪੈਂਦਾ ਆ ਤੇ ਮੰਦਿਰ ਦੇ ਇੱਥੇ ਚੱਲਦੇ ਆ। ਬਾਕੀ ਤੁਸੀਂ ਇਹ ਵੇਖੋ, ਜਿਹੜਾ ਸਰੋਵਰ ਆ, ਉਹ ਸਰੋਵਰ ਇੱਥੋਂ ਆਉਣ ਡਿਆ, ਆਹ ਵੇਖੋ ਐ ਨੂੰ ਜਾਣ ਡਿਆ ਆ, ਬਹੁਤ ਹੀ ਵਧੀਆ।
ਇਤਿਹਾਸ ਇਹਦਾ ਕੀ ਸਿਸਟਮ ਹੈ?
ਚਲੋ ਇਹਦਾ ਇਤਿਹਾਸ ਪਤਾ ਕਰਦੇ ਆ, ਸਾਨੂੰ ਅਜੇ ਤੱਕ ਇਤਿਹਾਸ ਦਾ ਤੇ ਪਤਾ ਨਹੀਂ ਆ, ਇਤਿਹਾਸ ਪਤਾ ਕਰਦੇ ਆ ਹੈ ਕੀ ਆ। ਅੱਛਾ, ਤੇ ਇੱਥੇ ਮੱਥਾ ਟੇਕਦੇ ਆ, ਇੱਥੇ ਮੱਥਾ ਟੇਕਦੇ ਆ, ਠੀਕ ਆ। ਤੇ ਉਹ ਸਾਹਮਣੇ ਇਤਿਹਾਸ ਲਿਖਿਆ ਮੇਰੇ ਹਿਸਾਬ ਨਾਲ, ਆਹ ਇਤਿਹਾਸ ਲਿਖਿਆ ਵਾ ਤੇ ਇੱਥੇ ਲੋਕੀ ਮੱਥਾ ਟੇਕਦੇ ਆ।
ਉਹ ਵੇਖੀਏ, ਉਹ ਪੜ੍ਹ ਕੇ ਦੱਸ ਦੇਣਾ ਤੁਹਾਨੂੰ,
ਚਲੋ ਆਓ ਇਤਿਹਾਸ ਪੜ੍ਹੀਏ ਆਪਾਂ।
ਦੱਸੀਏ ਤੁਹਾਨੂੰ, ਬੰਦ ਕਰ ਦੇ।
ਆਖਿਰ ਸੁਣਨ 'ਚ ਇੱਥੇ ਲਿਖਿਆ ਵਾ ਵੀ ਸ਼ੇਸ਼ਨਾਗ ਨੇ ਇੱਥੇ ਤਪ ਕੀਤਾ ਹੈ, ਜਿਹੜਾ ਕਿ ਬਾਅਦ 'ਚ ਲਕਸ਼ਮਣ ਬਣਿਆ ਸੀ। ਤੇ ਨਾਲ ਗੁਰੂ ਗੋਬਿੰਦ ਸਿੰਘ ਬਾਰੇ ਵੀ ਇਹਨਾਂ ਲਿਖਿਆ, ਪਰ ਗੁਰੂ ਗੋਬਿੰਦ ਸਿੰਘ ਦਾ ਤੇ ਯਾਰ ਉਹ ਉੱਧਰ ਤਪ ਹੋਇਆ ਵਾ ਹਨਾ, ਗੁਰੂ ਗੋਬਿੰਦ ਸਿੰਘ ਦਾ ਉੱਧਰ ਤਪ ਹੋਇਆ ਤੇ ਨਾਲੇ ਇੱਧਰ ਮਿਕਸ ਕਰਕੇ ਜੋੜਤਾ, ਕੋਈ ਸਮਝ ਤੇ ਲੱਗੀ ਨਹੀਂ ਹਨਾ। ਚਲੋ ਵੇਖਦੇ ਹਾਂ, ਇੱਥੇ ਟੇਕਣ ਡੇ ਆ ਸ਼ਰਧਾਲੂ ਮੱਥਾ। ਅਸੀਂ ਚਲੋ ਗੁਰਦੁਆਰਾ ਸਾਹਿਬ ਟੇਕ ਲਿਆ ਵਾ, ਆਪਾਂ ਹੁਣ ਐ ਨੂੰ ਚੱਲਦੇ ਹਾਂ। ਹੁਣ ਪਹਾੜ ਵੀ ਵਿਖਣ ਡਿਆ ਪਿਆ ਤੇ ਚਲੋ ਥੋੜ੍ਹੀ ਜਿਹੀ ਫੋਟੋਆਂ ਖਿੱਚੀਏ ਤੇ ਫਿਰ ਜੋੜੇ ਪਾ ਕੇ ਤੇ ਚੱਲੀਏ। ਹੁਣ ਪਹਾੜ ਵਿਖਣ ਡਿਆ ਪਿਆ ਤੇ ਬਹੁਤ ਹੀ ਘੈਂਟ ਲੱਗਣ ਡਿਆ ਵਾ, ਪਰ ਚੰਗੀ ਤਰ੍ਹਾਂ ਨਹੀਂ ਮਤਲਬ ਵਿਖਣ ਡੇ ਵੀ ਉੱਤੇ ਆਪਾਂ ਉਹ ਵੇਖ ਲਈ ਨਿਸ਼ਾਨ ਸਾਹਿਬ।
ਫੋਟੋ ਖਿੱਚੇ ਚੱਲ। ਉਹ ਸਾਫ ਨਹੀਂ ਹੁੰਦੇ ਤੂੰ ਵੱਧ।
ਹੁਣ ਆਪਾਂ ਹੇਮਕੁੰਟ ਸਾਹਿਬ ਤੋਂ ਆ ਚੁੱਕੇ ਹਾਂ ਤੇ ਮੋਬਾਇਲ ਨੂੰ ਇੱਥੇ ਲਾਇਆ ਰਿਚਾਰਜ, ਇਹਦੀ ਬੈਟਰੀ ਖਤਮ ਹੋ ਗਈ ਤਾਂ ਉੱਥੇ ਫਿਰ ਮੈਂ ਰਾਸਤੇ ਵਾਪਸ ਆਉਂਦੇ ਦਾ ਦੱਸ ਨਹੀਂ ਸਕਿਆ ਵੀ ਉਹ ਜੋ ਵੀ ਰਾਸਤੇ 'ਚ ਹੋਇਆ ਵਾ। ਤੇ ਹੁਣ ਕਰਦੇ ਹਾਂ ਥੋੜ੍ਹੀ ਰੈਸਟ ਤੇ ਮੋਬਾਇਲ ਵੀ ਕਰਦੇ ਹਾਂ ਰਿਚਾਰਜ, ਫਿਰ ਰਾਤ ਨੂੰ ਆਪਾਂ ਜਾਂਦੇ ਹਾਂ ਬਾਹਰ ਤੇ ਦੇਖਦੇ ਹਾਂ ਬਾਹਰ ਕੀ ਕਰਨਾ, ਕਿਉਂਕਿ ਅੱਜ ਘਰੇ ਨਹੀਂ ਜਾਣਾ, ਅਜੇ ਕੱਲ੍ਹ ਆਪਾਂ ਜਾਵਾਂਗੇ ਗੋਬਿੰਦ ਘਾਟ, ਉੱਥੋਂ ਫਿਰ ਅੱਗੇ ਆਪਾਂ ਜਾਵਾਂਗੇ। ਜੀ ਮਿੱਤਰੋ, ਲੰਗਰ ਵੀ ਆਪਾਂ ਛਕ ਲਿਆ ਆ ਤੇ ਹੁਣ ਆਪਾਂ ਅੱਜ ਮੰਜਾ ਨਹੀਂ ਮਿਲਿਆ, ਅੱਜ ਮੰਜਾ ਮੰਜਾ ਮਿਲਿਆ ਨਹੀਂ ਆ ਤੇ ਅੱਜ ਇੱਥੇ ਬਸ ਚਾਦਰਾਂ ਚੁਦਰਾਂ ਲੈ ਆਏ ਆ ਤੇ ਇੱਥੇ ਸੌਣ ਲੱਗੇ ਆ।
ਮੇਰੀ ਸਟੋਰੇਜ ਫੁੱਲ ਹੋ ਗਈ ਆ, ਮੈਂ ਤੁਹਾਨੂੰ ਕੰਟੈਂਟ ਨਹੀਂ ਦਿਖਾ ਸਕਦਾ।
ਤੇ ਚਲੋ ਅੱਜ ਦਾ vlog ਇੱਥੇ ਕਰਦੇ ਆ ਐਂਡ, ਮਿਲਦੇ ਆ ਸਵੇਰ ਦੇ vlog 'ਚ। Tata bye.